ਸਾ ਇਹਦੇ ਬਾਅਦ ਇਹ ਬਿਲਕੁਲ ਸਾਹਮਣੇ ਦੇ ਰਹਿਣਾ ਉਹੀ ਸਾ ਦੇਖੋ ਉਹ ਜਾ ਕੋ ਇਹ ਜੀ ਚੀਜ਼ ਕੋ ਆਪਣੀ ਜ਼ਬਾਨ ਦੇ ਵਿੱਚ ਠੇੜ ਸਦੇ ਨੇਰੇ ਬਲੇ ਪਾਸੇ ਦੇਖੋ ਜਾਂ ਮਸ਼ਰਕਲੇ ਪਾਸੇ ਦੇਖੋ ਜਿਹੜੇ ਪਾਸੇ ਦੇਖੋ ਜ਼ਿਆਦਾ ਚੀਜ਼ਾਂ ਗੋਲੈਨ ਉੱਤ ਮਿਲੈਨ ਇਥਾ ਹੱਥੀਂ ਦਿੰਦੇ ਬੜੇ ਮਖਤਰਫ ਚੀਜ਼ਾਂ ਮੁਸਾਖਾਂ ਜਿਹੜਾ ਸਕੂਲ ਹੈ ਉਹਦੇ ਗਰਾਊਂਡ ਦੇ ਵਿੱਚ ਜਿਹੜੇ ਵਲੇ ਬਹੁਤ ਜ਼ਿਆਦਾ ਬਾਰਿਸ਼ ਥੀਂਦੀ ਉਹਦੇ ਗਰਾਊਂਡ ਵਿੱਚ ਜਿਹੜਾ ਸਾਰਾ ਕਬਰਿਸਤਾਨ ਦਾ ਪਾਣੀ ਵਹਦੇ ਔਰ ਉਹ ਦਾਣੇ ਹਨ ਜਿਹੜੇ ਨਾ ਉਹ ਕਾਲੇ ਥੇ ਪਿਆਨ ਕਪਾਹ ਹੁੰਦੀ ਇਹਨਾਂ ਉਹ ਵੀ ਮਿਲੀ ਅਸਲਾਮ ਅਲੈਕੁਮ ਦੋਸਤੋ ਅੱਜ ਧਮਰੇ ਦਾ ਟਿੱਬਾ ਜਾਂ ਮੌਜੂਦਾ ਨਾ ਕੋਲਾ ਮੁਸਾ ਖਾਂ ਮੈਂ ਉਹ ਜਾਤੇ ਬੈਠਾ ਇਹ ਜਿਹੜੀ ਜਾਤ ਮੈਂ ਬੈਠਾ ਉਹਦੇ ਇੱਕ ਪਾਸੇ ਇਹ ਸਾਹਮਣੇ ਬਿਲਕੁਲ ਮਗਰਬ ਵਾਲੇ ਪਾਸੇ ਜੀਂਦਾ ਜਗ ਦਾ ਜਹਾਨ ਜੀ ਕੋ ਅਸਾਂ ਕੋਲਾ موسی ਖਾਂ ਦੇ ਨਾਂ ਦੇ ਨਾਲ ਜਾਣਦੇ ਸੀ ਔਰ ਮੈਂ ਇਥੋਂ ਦਾ ਇਹ ਸਾਹਮਣੇ ਮੇਰਾ ਕਸਬਾ ਇਹ ਮੇਰਾ ਸਕੂਲ ਕੋਲਾ موسی ਖਾਂ ਜੀਂਦਾ ਜਗ ਦਾ ਜਹਾਨ ਔਰ ਮੇਰੇ ਪਿਛਲੇ ਪਾਸੇ ਕੋ ਨੂੰ ਇਹ ਕਬਰਿਸਤਾਨ ਇਹ ਕਬਰਿਸਤਾਨ ਹੈ मदफून है बल्कि इतना एक शहर इतना एक तहजीब जो मतफून है तब तो आसानी देख सकते जहर बिल्कुल ही तो सामने लुक लेना पे उसे हिस्सा बाद, बिल्कुल सामने देखो जाकू और गिरदन अगर आबादी को देखो خود بخود پتہ چلدی جب یہ اک اچي ایجاد ہے اور ای جی چیز کو اپنی زبان دے وچ پھیر سدین جتھے جڑا نا انسانی تہذیب تمدنیاں چیزا مل سکدے تاریخ جتا مدفونے پہ اج جڑا میں تو کوئی سنگے جی جاتے گنا یا تے جیڑی ایجاد ہے ساکو اپنے ابوج دا جے 4000 سال 5000 سال پہلے یا جو انساناں اس سارے دا तहजीबी बिरसजरा उंदे حوالے دینال ਮੇ ਤਾਂ ਕੋਈ ਸਾਮਾਨ ਚਾਹਦਾ ਇੱਕ ਨਜ਼ਰ ਤੁਸੀਂ ਅਗਰ ਖੁਦ ਦੇਖੋ ਤਾਂ ਐਸਾਰ ਇਲਾਕੇ ਨਸ਼ੇਬ ਦੇ ਵਿੱਚ ਜਿੱਕੀ ਜਾਇਦੇ ਚ ਨਜ਼ਰ ਦੇ ਪੈ ਉਸਨ ਇਹ ਮਗਰੀਬ ਵਾਲੇ ਪਾਸੇ ਦੇਖੋ ਜਾਂ ਮਸ਼ਰਕ ਵਾਲੇ ਪਾਸੇ ਦੇਖੋ ਜਿਹੜੇ ਪਾਸੇ ਦੇਖੋ ਇਹ ਇਹ ਜਿਹੇ ਆਸਾਰ ਹਨ ਇਸ ਖੁਦ-ਬਖਦ ਜਿਹੜੇ ਦਸਿੰਦ ਜਬ ਇਹ ਜਾ ਹੈ ਇੰਦੇ ਤਲੇ ਜੜੀ ਨਾ ਉਹ ਇਨਸਾਨੀ تہذیਬ ਇਹ ਸ਼ਹਿਰ ਜਿਹੜਾ ਨਾ ਦਫਾ ਨਹੀਂ ਪਿਆ ਔਰ ਇਹ ਵੀ ਹਕੀਕਤ ਜੋ ਇਥੋਂ ਜਿਹੜਾ ਨਾ ਮੈਂ ਆਪਣੇ 40 ਸਾਲ ਕਨੋਂ ਜ਼ਿਆਦਾ ਅਸੇ ਦੇ ਵਿੱਚ ਬਹੁਤ ਜ਼ਿਆਦਾ ਚੀਜ਼ਾਂ ਗੋਲਣ ਜਿਹਨੇ ਵਕਤਨ ਫ ਵਕਤਨ ਮੈਂ ਤੁਹਾਨੂੰ ਵੀਡੀਓਜ਼ ਵਿੱਚ ਦਿਖਿੰਦਾ ਵੀ ਰਹਿ ਗਿਆ ਤੇ ਇਥੇ ਜਿਹੜਾ ਨਾ ਗੁੱਤ ਮਿਲਣ ਇਥਾਂ ਹੱਥੀਂ ਦੇ ਬੜੇ ਮਖਤਰਫ ਚੀਜ਼ਾਂ ਮਿਲਣ ਇਥਾਂ ਬਹੁਤ ਅੱਛੇ ਕੀਮਤੀ ਪੱਥਰ ਮਿਲਣ ਇਹਦਾ ਮਤਲਬ ਹੈ ਜਿਦਿ ਲੋਕਾਂ ਨੇ ਜਣਾ ਨਾ

फिकर मिल वेंदियुनि मतिलबु फिकरी हूंदी आहे सिलहांद मतिलबु इंसानी आबादी इनशाला जल्द ई असां उतां वेसूस की बिल्कुलु किलोमीटर जे फासिले उते बि और जिथे जात खड़े से असां मूसा ख़ान जे स्कूल आहे उन ग्राउंड जे बीह ज़ारिश थींदी आहे ग्राउंड जहिड़ा सारा कब्रस्ताने ਇਵੇਂ ਗਾਇਬ ਥੀ ਨਹੀਂ ਪਤਾ ਚਲਦਾ ਜਿਵੇਂ ਖਿਜੇ ਜੋ ਵੀ ਕੱਲੇ ਕੋਈ ਐਸੀ ਜਾਏ ਜਿਹੜੀ ਸਾਰੇ ਪਾਣੀ ਕੋ ਆਪੇ ਅੰਦਰ ਚੇ ਗੰਦੇ ਸ਼ਾਇਦ ਕਿ ਸੇਵਰੇ ਦਾ ਸਿਸਟਮ ਆ ਜਾਂ ਜਿਹੜਾ ਕੁਝ ਆ ਬਹਰਲ ਇਹ ਹੁਣ ਮੈਂ ਤਾਂ ਕੁ ਚਲਦਾ ਮੈਂ ਸ਼ਹਿਰ ਦੇ ਅੰਦਰ ਦੇ ਥੋੜੇ ਜਿਹਾ ਤੱਕ ਹਾਲ ਵਾਲੇ ਕਾਹਾਂ ਚਲ ਜਿਹੜੇ ਮਹਰੀ ਨੇ ਸਾਰੇ ਕਦੀ ਮੈਂ ਉਹ ਇੰਡਸ ਵੈਲੀ ਸਿਸਟਮ ਐਂਡਸ ਵੈਲੀ ਸਿਵਲਾਈਜੇਸ਼ਨ ਦੇ ਹਵਲ ਨਾਲ ਲਿਸਨਿੰਗ ਜੋ ਹੁਣੇ ਆਬਾਦੀ ਬੂਹ ਸਿੰਧ ਵਿੱਚ ਰਹਿਣਾ ਮੁਕਸਮ ਹੁੰਦੀ ਹੈ ये बग़रे वाला पासा तो सद ढेस उच्चा है पाया पासे देख सो या इं पास देख सो ये और मेरी ख्याल है एक महर असारे असारदीम आए हैं ऐसा चाहिए जो भी हर जाते त्रेवी फुट उ एक स्टैंडर्ड जो पैमाना है त्रेवी फुट जो बाकिंग उच्ची जा होंगी हुई ये मगरब का पासा जिस तरह ताजर तबका रहा हा कमरान तबका या मुतम थोड़ा ज ਇਹ ਜਿਹਨੇ ਦੇ ਮਾਸ਼ਾਅੱਲਾਤ ਬਿਹਤਰ ਨੇ ਅਖਤਿਆਰات ਦੇ ਹਵਾਲੇ ਦੇ ਨਾਲ ਔਰ ਬਿਲਕੁਲ ਸਾਹਮਣੇ ਚੜ 101 ਮਸ਼ਰਕ ਦਾ ਪਾਸਾ ਹੈ ਕੋਈ ਮਸ਼ਰਕ ਦਾ ਪਾਸਾ ਆ ਇੱਥੇ ਜਿਹੜੇ ਉਹ ਆਬਾਦੀ ਜਿਹੜੇ ਹੁਨਰਮੰਦ ਹੋਨੇ ਹਨ ਗਰੀਬ ਮਤਵਸਤ ਲੋਕ ਹੋਨੇ ਉਹ ਮਸ਼ਰਕ ਦੇ ਪਾਸੇ ਔਰ ਇੰਦੀ ਸਾਰੀ ਚਾਹੇ ਹੜਪਾ ਦੀ تہذیਬ ਦੇਖੋ ਮੁੰਜੇ ਦੜੋਕ ਦੇਖੋ ਯਾ ਇੱਥੇ ਧਮਰੈ ਦੇ ਟਿਬੇ ਨੂੰ ਦੇਖਨੇ ਜਿਹੜੀ ਜਾਤੇ ਦੇਖੀ ਨੋ ਇੱਕੋ ਪੈਮਾਨਾ ਹੈ ਜੋ ਮਗਰਬ ਦਾ ਪਾਸਾ ਜਿਹੜਾ ਨਾ ਉਹ ਅਮੀਰ ਲੋਕਾਂ ਦੇ ਵਾਸਤੇ ਹੁੰਦਾ ਔਰ ਜਿਹੜਾ ਮਸ਼ਰਕ ਦਾ ਪਾਸਾ ਉਹ ਕਰੀ ਬਲੋਂਗੇ ਰੇ ਮਸਤੋਂ ਦਾ ਅਰਿੰਦਾ ਜੇ ਮੈਦ ਸੇ ਵੀ ਦਸਾਇਆ ਗਿਆ ਇਹਦਾ ਪਰਮਾਨਾ 3 ਵੀ ਫੁੱਟ ਜਰਨਾ ਇਹ ਬਾਕੀ ਜਿਹੇ ਕੋ ਨਚਾਉਂਦਾ ਇਥਾ ਸਿਲ ਇਹ ਦੂ ਉਹ ਵੀ ਜਿਹੜੇ ਨਾ ਉਹ ਮਿਲੇ ਹੈਰਾਨ ਕਨਗਾਲ ਜੋ ਮਹਰੀ ਨੇ ਸਾਰੇ ਕਦਮ ਆਦਨ ਜੋ ਚਾਹੇ ਇੰਡੀਆ ਦੇ ਚ ਜਰਨਾ 4000 5000 ਸਾਲ ਪੁਰਾਣੀ ਤਹਿਜ਼ਿਬ ਦਾ ਸਾਲ ਮਿਲਣ ਹੜਪਾਇ ਚ ਮੁੰਜ ਦੜੇ ਚ ਇਹ ਇਜਾਦ ਹੋਤੇ ਹੱਤਾ ਕਿ ਅਫਗਾਨਿਸਤਾਨ ਦੇ ਕੁਝ ਇਲਾਕਿਆਂ ਤੱਕ ਵੀ ਇੱਕੋ ਪੈਮਾਨਾ ਇਟ ਦਾ ਜਿਹੜਾ ਝਾਲਕ ਹੋਏ ਸਾਰੇ ਬਲਾਕ ਹੀ ਕਹਿਣ ਹਨ ਬਈ ਕੁਝ ਚੀਜ਼ਾਂ ਹੀ ਕਹਿਣ ਹਨ ਔਰ ਸ਼ਾਇਦ ਇਹਨਾ ਹਕੂਮਤ ਜਿਹੜਾ ਆਉਂਦੀ ਵੀ ਇਤਨੀ ਜ਼ਿਆਦਾ ਜਿਹੜਾ ਗ੍ਰਿਪਨਰ ਲੇਕਿਨ ਪੈਮਾਨਾ ਜਿਹੜੀ ਜਾਤੀ ਇਟ ਮਿਲੇ ਸਿਰ ਮਿਲੇ ਉਹਦਾ ਇੱਕੋ ਪੈਮਾਨਾ ਔਰ ਸਾਰੇ ਬਜ਼ੁਰਗ ਕਿ ਬਲਕਿ ਸਖੋਧੇ ਠਾਸੇ ਇਤਨੀ ਵੱਡੀ ਜਿਹੜੀ نسل ਹਿਸਾਬ ਕੀ ਤੋਂ ਮਿਲਦੇ ਹਨ ਜਿਨੇ ਵਿੱਚ ਰਹਿਣਾ ਉਹ ਸਾਡੇ ਵਾਲਦੇ ਜਾਂ ਸਾਰੇ ਬਜ਼ੁਰਗ ਜਿਹੜਾ ਉਹਨੇ ਦੋ ਤੇ ਉਹਨੇ ਕੋ ਪਣੀ ਦੇ ਵਾਸਤੇ ਜਿਹੜੇ ਮੈਂ ਇਸਤੇਮਾਲ ਕਰਿੰਦੇ ਆਂ ਧੋਵਣ ਵਾਸਤੇ ਜਾਂ ਬਾਕੀ ਚੀਜ਼ਾਂ ਵਾਸਤੇ ਇੱਥਾਂ ਘੰਡੜੇ ਵੀ ਮਿਲਦੇ ਰਹੇ ਗਏ ਘੰਡੜੇ ਸਮਝਦੇ ਉਸ ਜੀ ਨੇ ਦੇ ਚੰਨਾ ਉਹ ਅਨਾਜ ਰੱਖਿਆ ਵਿੰਦਾ ਔਰ ਸਾਡੇ ਜਿਹੜੇ ਬਜ਼ੁਰਗਨ ਉਸ ਕੁਦਸੇਦਨ ਇਹ ਉਹਨੇ ਘੰਡੜੇ ਦੇ ਵਿੱਚ ਰਹਿਣਾ ਦਾਣੇ ਵੀ ਮਿਲੇ ਔਰ ਉਹ ਦਾਣੇ ਹੰਜਰੇ ਨਾ ਉਹ ਕਾਲੇ ਥੇਪਣ ਤੇ ਕੰਜਲ ਨੇ ਕੋ ਹੱਥ ਲੀਨਾ ਹੁੰਦਾ ਬਾਦੋ ਖਤਮ ਸੀ ਨੇ ਕੁਝ ਨੇ ਸਾਇਆ ਜਿੱਥਾਂ ਰੂਈ ਜਿਹੜੀ ਕਪਾਹ ਹੁੰਦੀ ਐ ਉਹ ਵੀ ਮਿਲੀ और वो भी एतरी खस्ता थी चुकी है हथ लाया तो भी खत्म थे ढेर सारी मैं पहले जिक्र कर ये तो सारी जड़ी ना तहजीब और ये जितना मैं खड़ा था जो मैं मुतमिल या कुछ अमीर लोग इतना और बेस्तर सिक्के मिली तो कब्रिस्तान भी कब्रिस्तान आबाद कुछ ज्यादा और इतना जरा पुख्ता ਚੀਜ਼ਾਂ ਬਣਾਇਆ ਕਬਰਾਂ ਬਣਾਇਆ ਇਹਨੇ ਪੈਨ ਜਿਹਦੀ ਵਜ੍ਹਾ ਕਰ ਮੈਂ ਜਰਨਾ ਇਹ ਚੀਜ਼ਾਂ بارشਾ ਵਗਰਾ ਹੀ ਥੋੜਾ ਆਵੇਂ ਤਾਂ ਚੀਜ਼ਾਂ ਨਹੀਂ ਮਿਲਦੇ ਨਾ ਤਾਂ ਜ਼ਿਆਦਾਤਰ ਸਿੱਕੇ ਵਗਰਾ ਵੀ ਕੋਈ ਥੋਂ ਮਿਲਨੇ ਤਾਂ ਇਹ ਬਿਲਕੁਲ ਥੋੜਾ ਫਾਇਦੇ ਨੇ ਜਿਹੜਾ ਮੈਂ ਜਲਦੀ ਜਲਦੀ ਉਹ ਜਾਤਾ ਕੋ ਲਿਖਾਉਣ ਚਾਹਨਾ ਤੇ ਜਿਹੜੀ ਜਾਤ ਹੈ ਜਨਾ ਬਹੁਤ ਜ਼ਿਆਦਾ ਜਨਾ ਉਥਾਂ ਜਨਾ ਹੋ ਠੇਕਰੀਆਂ ਪੈਂਥੀਆਂ ਔਰ ਇਹ ਬਿਲਕੁਲ ਜਿਵੇਂ ਮੇਰੇ ਸਹਜ ਸਕੂਲ ਔਰ ਸਕੂਲ ਦੇ ਵਿੱਚ ਵੀ ਜਿਹੜਾ ਨਾ ਇਤਾਂ ਵੀ ਬਾਜ਼ੁਕਤ ਕੁਝ ਸਿੱਕੇ ਮਿਲਦੇ ਨੇ ਔਰ ਹੈਰਾਨ ਕੁੰਗਾਲੇ ਜਿਹੜੇ ਸਾਰਾ ਪੜਿਓ ਪਾਸੇ ਦੇ ਵਿੰਦੇ ਤਾਂ ਪਾਣੀ ਜਿਹੜਾ ਨਾ ਇਵੇਂ ਪਤਾ ਲ और जमीन वेले ही सारा पानी जरा पी वी जो कमरे खड़े थे ना उन्हें उचकी है और यह उची है जिम्मे मैं दसा है जो भी जरा उन्हें लोग रिहायश वजीर होंगे ज्यादा बेहतर मुआशी हालात या हकूमती तौर को अख्तियारात होने चलते हैं वो जा दिखा देना मैं तो ਜਾਂ ਵਿੱਚ ਖੰਡਾਈ ਹੋ ਕੋਰੂਰ ਕਿਆ ਚੀਜ਼ਾਂ ਹਰ ਸ਼ਈ ਤੇ ਰਹਵਨੇ ਮੇ ਕਹੀਂ ਹਮੇਸ਼ਾ ਨਹੀਂ ਰਹਿਣਾ ਔਰ ਜਿਹੜਾ ਵੀ ਅੱਲਾਹ ਤਾਲਾ ਨੇ ਜ਼ਿੰਦਗੀ ਦੇ ਸਾਰੀ ਤਨ ਸਾਰੇ ਸਾਮਣੇ ਕੋ ਜਾਣਾ ਬਤੌਰ ਇੱਕ ਅਮਾਨਤ ਦੇ ਜਾਣਾ ਸਾਕੂ ਗੁਜ਼ਾਰਨਾ ਚਾਹੀਦਾ ਹੈ ਅੱਛਾ ਇਹ ਦੇ ਕਿਤੇ ਬੜੇ ਕਿਤੇ ਇਹ ਜਾਦੇ ਦੇ ਪੈਸੋ ਇੱਥੇ ਇਹ ਬਹੁਤ ਜ਼ਿਆਦਾ ਜਿਹੜਾ ਨਾ ਇਹ ਸਾਰੇ ਜਿਹੜਾ ਨਾ ਉਹ ਇਹਨਾਂ ਦੇ ਇੰਤਾਂ ਦੇ ਰੋੜੇ ਟੁਕੇ मदफून शहर है जिन्हें जो अलामता मिलते हैं पिन पार्शा अच्छी खासियां और इन शाला मैं दोबारा वाल कोशिश करे सब कोई बड़ी चीज़ा मिल सकें तो मैं दुनिया के सामने पेश कर सकती जमीन तहजीब के हल नमदम हवल न कितनी जरखेज है और इतना ज्या कुछ मदफून है और पाँच हज़ार साल पहले छह हज़ार साल पहले इंसान कि ਤੇ ਤੇਜੀ ਵੀ ਸਰਮਾਇ ਜਿਹਨੂੰ ਇਸਾਂ ਫਖਰ ਕਰਦੇ ਸੀ ਇੱਕ ਨਜ਼ਰ ਦੁਬਾਰਾ ਦੇਖਣ ਸੋਚਾਂ ਜੇ ਵੀ ਇਹ ਦੇਖੋ ਬਿਲਕੁਲ ਇਹਨਾ ਇਹ ਸ਼ਹਿਰ ਦੀ ਸ਼ੇਪ ਹੀ ਦੀਦਰ ਦੀ ਹੈ ਔਰ ਇਹਨਾਂ ਬਾਦ ਇਹਨਾ ਇਹ ਮਗਰਬ ਵਾਲਾ ਪਾਸਾ ਦੇਖੋ 100 ਉੱਚਾ ਹੈ ਪਿਆ ਔਰ ਇਹ ਮਸ਼ਰਕ ਵਾਲਾ ਪਾਸਾ ਜਿਹੜਾ ਨਾ ਇਹ ਦੇਖਦੇ ਪੀਓ ਸੋ ਜੋ ਇਹ ਚਹ ਹੜੱਪਾ ਮੰਜਰ ਜਿਹੜੇ ਵੀ ਸ਼ਹਿਰ ਇਨ ਕਦੀਮ ਸ਼ਹਿਰ ਕੋਈ ਹੋ ਕੋ ਜਨਾ ਤੇ ਮਸ਼ਰਕ ਦਾ ਇਲਾਕਾ ਜਿਹੜਾ ਨਾ ਉਹ ਥੋੜਾ ਝਿੱਕਾ ਹਰ ਹੁੰਦਾ ਔਰ ਮਗਰਬ ਦਾ ਪਾਸਾ ਹਮੇਸ਼ਾ ਜਿਹੜਾ ਨਾ ਉਹ ਉੱਚਾ ਹੁੰਦਾ ਕਿਉਂ ਜੋ ਉਹਨੇ ਦੀ ਮਾਲੀ ਹیثیت ਜਾਂ ਉਹਨੇ ਦੀ ਬਰਤਰ ਹਿੱਸਾ ਦਾ ਜਿਹੜਾ ਨਾ ਉਹ ਇਤਰਾਫ ਹੁੰਦਾ ਹੈ ਅੱਲਾਹ ਤਾਲਾ ਤੋਂ ਸਲਾਮਤ ਰੱਖੇ ਬਹੁਤ ਜਲਦੀ ਜਿਹੜਾ ਨਾ ਇਹਦੇ ਹਵਾਲੇ ਨਾਲ ਮਜ਼ੀਦ ਜਿਹੜਾ ਨਾ ਵੀਡੀਓਸ ਮੈਂ ਘੇਨਾ ਸਾ ਮੇਰੀ ਤਾਲਬ ਇਲਮਾਨਾ ਖਾਹਿਸ਼ ਔਰ ਕਾਵਿਸ਼ ਹੁੰਦੀ ਹੈ ਜੋ ਵੀ ਅਸਾਂ ਜਿਹੜਾ ਨਾ ਮੈਂ ਸਵਾਲ ਛੋੜਦੇ ਆ ਫੇਸਰੇ ਮੇਰੇ ਗੱਲ ਨਹੀਂ ਗਲਤੀ ਹੋਸੇ ਲੇਕਿਨ ਇਹ ਨਾ ਮੈਂ ਚਾਹਾਂ ਜੋ ਵੀ ਅਸਾਂ ਜ਼ਰੂਰ ਖੋਜੂ ਸੋਚੂ ਕਿ ਵੀ ਅਸਾਂ ਜਿਹੜਾ ਨਾ ਕਿਹੜੀ ਤਹਿਜ਼ੀਬ ਦੇ ਜਿਹੜਾ ਨਾ ਵਾਰਿਸ ਐਸੇ ਔਰ ਅਸਾਂ ਇਹਦੇ ਤੇ ਜਿਹੜਾ ਨਾ ਆਪਣੀ ਨਵੀਂ ਨਸਲ ਦੇ ਕਿਤੇ ਜਿਹੜਾ ਨਾ ਕਿਆ ਕੁਝ ਸਵਾਲ ਛੋੜੂ ਤਾਂ ਕਿ ਅਗਤੇ ਸੋਚੇ और दुनिया को दसें पाँच हज़ार साल पहले छः हज़ार साल पहले ये सारा खिता है ना वो तहजीबी तौर पर कितना जो है मरदम खेज या तरखेज़ था बहुत ज़्यादा शुक्रिया